ਉੱਨੀ ਸੌ ਚੁਰਾਸੀ ਪੰਜਾਬ ਦਾ ਇੱਕ ਵੱਡਾ ਦੁਖਾਂਤ ਆ। ਉੱਨੀ ਸੌ ਚੁਰਾਸੀ ਦੇ ਸਾਲ ਦੇ ਵਿੱਚ ਦਰਬਾਰ ਸਾਹਿਬ ਦੇ ਉੱਪਰ ਹਮਲਾ ਹੋਇਆ ਤੇ ਉਸ ਸਮੇਂ ਦੇ ਪ੍ਰਧਾਨ ਮੰਤਰੀ ਸੀ ਇੰਦਰਾ ਗਾਂਧੀ। ਉੱਨੀ ਸੌ ਚੁਰਾਸੀ ਤੋਂ ਬਾਅਦ ਪੰਜਾਬ ਦੇ ਇੱਕ ਵੱਡੇ ਲੰਮੇ ਸਮੇਂ, ਕਈ ਦਹਾਕਿਆਂ ਤੱਕ ਪੰਜਾਬ 'ਚ ਇੱਕ ਟਰਬਲ ਦਾ ਦੌਰ ਰਹਿੰਦਾ। ਉੱਨੀ ਸੌ ਚੁਰਾਸੀ ਦੇ ਵਿੱਚ ਦਰਬਾਰ ਸਾਹਿਬ ਦੇ ਉੱਪਰ ਹਮਲਾ ਹੁੰਦਾ। ਉਸ ਤੋਂ ਬਾਅਦ ਪੰਜਾਬ ਦੇ ਵਿੱਚ ਇੱਕ ਮੂਵਮੈਂਟ, ਜਿਸ ਨੂੰ ਖਾੜਕੂਵਾਦ ਮੂਵਮੈਂਟ ਕਿਹਾ ਗਿਆ, ਕਈ ਸਾਲ ਉਸ ਮੂਵਮੈਂਟ ਦੇ ਵਿੱਚ ਲੰਘੇ। ਅੱਗੇ ਜਾ ਕੇ ਉਸ ਸਮੇਂ ਦੇ ਕਾਂਗਰਸ ਦੇ ਮੁੱਖ ਮੰਤਰੀ ਬੇਅੰਤ ਸਿੰਘ ਹੋਰਾਂ ਦਾ ਕਤਲ ਵੀ ਹੋ ਜਾਂਦਾ, ਜਿਹਦੇ 'ਚ ਬਲਵੰਤ ਸਿੰਘ ਰਾਜੋਆਣਾ, ਜਗਤਾਰ ਸਿੰਘ ਹਵਾਰਾ, ਇਹ ਲੋਕ ਦੋਸ਼ੀ ਪਾਏ ਜਾਂਦੇ ਨੇ ਤੇ ਅੱਜ ਤੱਕ ਜੇਲ੍ਹਾਂ ਦੇ ਵਿੱਚ ਬੰਦ ਨੇ। ਮੋਰਚਾ ਵੀ ਲੱਗਿਆ ਹੋਇਆ ਕਿ ਬੰਦੀ ਸਿੰਘ ਰਿਹਾ ਕਰੋ। ਅੱਜ ਆਪਾਂ ਇਹ ਗੱਲ ਕਿਉਂ ਕਰ ਰਹੇ ਹਾਂ? ਇਹ ਗੱਲ ਇਸ ਕਰਕੇ ਕਰ ਰਹੇ ਹਾਂ ਕਿਉਂਕਿ ਕਾਂਗਰਸ ਦੇ ਦੇਸ਼ ਦੇ ਵੱਡੇ ਲੀਡਰ ਪੀ ਚਿਦੰਬਰਮ, ਉਹਨਾਂ ਨੇ ਇੱਕ ਇੰਟਰਵਿਊ ਦੌਰਾਨ ਇਹ ਗੱਲ ਕਹੀ ਆ ਕਿ ਉੱਨੀ ਸੌ ਚੁਰਾਸੀ ਤੇ ਦਰਬਾਰ ਸਾਹਿਬ ਦੇ ਉੱਪਰ ਹਮਲਾ, ਅਕਾਲ ਅਕਾਲ ਤਖਤ ਸਾਹਿਬ ਦੇ ਉੱਪਰ ਹਮਲਾ ਇੱਕ ਵੱਡੀ ਭੁੱਲ ਸੀ ਕਾਂਗਰਸ ਦੀ, ਜਿਸ ਭੁੱਲ ਦੀ ਕੀਮਤ ਇੰਦਰਾ ਗਾਂਧੀ ਨੂੰ ਜਾਨ ਦੇ ਕੇ ਚੁਕਾਉਣੀ ਪਈ। ਸੋ ਇੱਕ ਇਹ ਵੀ ਪੂਰੀ ਕਾਂਗਰਸ ਦੇ ਵਿੱਚ ਤਰਥੱਲੀ ਮੱਚੀ ਹੋਈ ਆ ਕਿ ਕਾਂਗਰਸ ਦੇ ਹੀ ਇੱਕ ਵੱਡੇ ਲੀਡਰ, ਉਹਨਾਂ ਨੇ ਕਾਂਗਰਸ ਦੇ ਉੱਪਰ ਹੀ ਸਵਾਲ ਖੜ੍ਹੇ ਕੀਤੇ ਨੇ ਕਿ ਉੱਨੀ ਸੌ ਚੁਰਾਸੀ ਕਾਂਗਰਸ ਦੀ ਇੱਕ ਵੱਡੀ ਭੁੱਲ ਸੀ, ਇੰਦਰਾ ਗਾਂਧੀ ਦੀ ਇੱਕ ਵੱਡੀ ਭੁੱਲ ਸੀ ਤੇ ਉਸ ਭੁੱਲ ਦੀ ਕੀਮਤ ਇੰਦਰਾ ਗਾਂਧੀ ਨੂੰ ਆਪਣੀ ਜਾਨ ਤੱਕ ਦੇਣੀ ਪਈ। ਸੋ ਇਹੋ ਜਿਹੇ ਜਿਹੜੇ ਮਤਲਬ ਕਿ ਐਂ ਕਹਿ ਲਓ ਕਿ ਇੰਸੀਡੈਂਟ ਹੁੰਦੇ ਨੇ, ਇਹ ਤੁਸੀਂ ਦੇਖੋ ਕਿ ਦਹਾਕਿਆਂ ਤੱਕ ਕੌਮ, ਦੇਸ਼, ਲੋਕ ਪਿੱਛੇ ਚਲੇ ਜਾਂਦੇ ਨੇ। ਉੱਨੀ ਸੌ ਚੁਰਾਸੀ ਵਾਪਰਿਆ, ਅਕਾਲ ਤਖਤ ਸਾਹਿਬ ਦੇ ਉੱਪਰ ਹਮਲਾ ਹੋਇਆ, ਕਿੰਨੇ ਲੋਕ ਉਹਦੇ 'ਚ ਆਪਣੀ ਜਾਨ ਗਵਾ ਗਏ। ਸੰਤ ਭਿੰਡਰਾਂ ਵਾਲੇ ਸ਼ਹੀਦ ਹੋਏ, ਨਾਲ ਦੇ ਬੰਦੇ ਸ਼ਹੀਦ ਹੋਏ, ਇੱਕ ਪੂਰਾ ਲੜਾਈ ਦਾ ਮਾਹੌਲ ਬਣਿਆ ਰਿਹਾ। ਤੇ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਖਾੜਕੂਵਾਦ ਦਾ ਦੌਰ ਰਿਹਾ, ਉਦੋਂ ਪੰਜਾਬ ਦਾ ਬਹੁਤ ਨੁਕਸਾਨ ਹੋਇਆ ਤੇ ਪੰਦਰਾਂ ਤੋਂ ਵੀਹ ਸਾਲ ਉਹ ਰਹੇ ਜਿਹਦੇ 'ਚ ਦੇਸ਼ ਨੇ ਵੀ ਪੂਰਾ ਇੱਕ ਨੁਕਸਾਨ ਝੱਲਿਆ, ਜਾਨਾਂ ਗਈਆਂ, ਆਰਥਿਕ ਤੌਰ ਦੇ ਉੱਪਰ ਨੁਕਸਾਨ ਹੋਇਆ। ਸੋ ਸਿਰਫ ਤਾਂ ਇੰਨੀ ਕੁ ਜਾਣਕਾਰੀ ਸੀ ਕਿ ਕਾਂਗਰਸ ਦੇ ਵੱਡੇ ਲੀਡਰ ਪੀ ਚਿਦੰਬਰਮ ਨੇ ਆਹ ਗੱਲ ਕਹੀ ਹੈ ਕਿ ਕਾਂਗਰਸ ਦੀ ਆਹ ਵੱਡੀ ਭੁੱਲ ਸੀ ਇੱਕ। ਸੋ ਇਸ ਤੋਂ ਬਾਅਦ ਜੋ ਜੋ ਵੀ ਪ੍ਰਤੀਕਰਮ ਆਉਣਗੇ ਲੀਡਰਾਂ ਦੇ, ਉਹ ਤੁਹਾਡੇ ਨਾਲ ਸਾਂਝੇ ਕਰਦੇ ਰਹਾਂਗੇ। ਆਹ ਇੱਕ ਛੋਟੀ ਜਿਹੀ ਜਾਣਕਾਰੀ ਸੀ ਜਿਹੜੀ ਲੱਗਿਆ ਤੁਹਾਡੇ ਤੱਕ ਸਾਂਝੀ ਆਹ ਕਰ ਦਈਏ।